ਸਤਿ ਸ਼੍ਰੀ ਅਕਾਲ, America News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟਿਕਟੌਕ ਆਪਣਾ ਅਮਰੀਕੀ ਕਾਰੋਬਾਰ ਵੇਚਣ ਨੂੰ ਤਿਆਰ, ਟਰੰਪ ਨੇ ਅੱਗੇ ਵਧਾਈ ਅੰਤਿਮ ਮਿਤੀ। ਭਾਰਤ ਅਮਰੀਕਾ ਵਿਚਾਲੇ ਚੱਲ ਰਹੀ ਦੁਵੱਲੀ ਗੱਲਬਾਤ, ਦੋਹਾਂ ਦੇ ਸੰਬੰਧਾਂ 'ਚ ਨਰਮੀ ਆਉਣ ਦੀ ਉਮੀਦ। ਭਾਰਤ ਅਮਰੀਕਾ ਗੱਲਬਾਤ ਦੌਰਾਨ ਵੱਡੀ ਅਪਡੇਟ, ਜੀਐਮ ਮੱਕੀ ਨੂੰ ਲੈ ਕੇ ਖੁੱਲ੍ਹ ਰਹੇ ਨੇ ਦਰਵਾਜ਼ੇ। ਹੁਣ ਖਬਰਾਂ ਵਿਸਥਾਰ ਦੇ ਨਾਲ। ਟਿਕਟੌਕ ਆਪਣਾ ਅਮਰੀਕੀ ਕਾਰੋਬਾਰ ਵੇਚਣ ਦੇ ਲਈ ਤਿਆਰ ਹੋ ਗਿਆ ਹੈ। ਅਜਿਹੇ 'ਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਕਹਿਣਾ ਹੈ ਕਿ ਸੌਦਾ ਲਗਭਗ ਅੰਤਮ ਹੈ ਤੇ ਉਹ ਸ਼ੀ ਜਿਨਪਿੰਗ ਦੇ ਨਾਲ ਅੰਤਿਮ ਰੂਪ ਦੇ ਵਿੱਚ ਗੱਲਬਾਤ ਕਰਕੇ ਹੀ ਆਪਣਾ ਫੈਸਲਾ ਲੈਣਗੇ। ਫਿਲਹਾਲ 16 ਦਸੰਬਰ ਤੱਕ ਟਿਕਟੌਕ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਪਾਬੰਦੀ ਨਹੀਂ ਲਗਾਈ ਗਈ। ਅਮਰੀਕਾ 'ਚ ਟਿਕਟੌਕ ਤੇ ਪਾਬੰਦੀ ਲਗਾਉਣ ਦੀ ਆਖਰੀ ਮਿਤੀ ਹੁਣ 16 ਦਸੰਬਰ ਤੱਕ ਵਧਾ ਦਿੱਤੀ ਗਈ ਹੈ। ਇਹ ਆਖਰੀ ਮਿਤੀ ਅਸਲ 'ਚ 17 ਸਤੰਬਰ ਨੂੰ ਖਤਮ ਹੋਣ ਵਾਲੀ ਸੀ, ਪਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ 3 ਮਹੀਨਿਆਂ ਦੀ ਮਿਆਦ ਵਧਾਉਣ ਦਾ ਐਲਾਨ ਕੀਤਾ ਹੈ। ਇਹ ਚੌਥੀ ਵਾਰ ਹੋਇਆ ਹੈ ਜਦੋਂ ਟਰੰਪ ਨੇ ਪਾਬੰਦੀ ਦੀ ਆਖਰੀ ਮਿਤੀ ਵਧਾਈ ਹੈ। ਚੀਨ ਦੇ ਸੀਨੀਅਰ ਵਪਾਰ ਵਾਰਤਾਕਾਰ ਲੀ ਚੈਂਗੋਂਗ ਦੇ ਅਨੁਸਾਰ ਟਰੰਪ ਦੇ ਐਲਾਨ ਤੋਂ ਇੱਕ ਦਿਨ ਪਹਿਲਾਂ ਅਮਰੀਕਾ ਅਤੇ ਚੀਨ ਐਪ ਦੇ ਨਾਲ ਸੰਬੰਧਿਤ ਮੁੱਦਿਆਂ ਨੂੰ ਹੱਲ ਕਰਨ ਲਈ ਮੈਡਰਿਡ ਦੇ ਵਿੱਚ ਇੱਕ ਢਾਂਚੇ ਤੇ ਸਹਿਮਤ ਹੋਏ ਸਨ। ਟਰੰਪ ਨੇ ਸੋਮਵਾਰ ਨੂੰ ਟਰੁੱਥ ਸੋਸ਼ਲ ਤੇ ਪੋਸਟ ਕੀਤਾ ਕਿ ਐਪ ਅਮਰੀਕਾ 'ਚ ਕੰਮ ਕਰੇਗੀ ਜਾਂ ਨਹੀਂ, ਇਸ ਬਾਰੇ ਇੱਕ ਸੌਦਾ ਲਗਭਗ ਹੋ ਗਿਆ ਹੈ। ਘੰਟਿਆਂ ਬਾਅਦ ਟਰੰਪ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਹ ਸ਼ੁੱਕਰਵਾਰ ਨੂੰ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਮੁਲਾਕਾਤ ਕਰਨਗੇ ਤਾਂ ਜੋ ਇਹ ਪੁਸ਼ਟੀ ਕੀਤੀ ਜਾ ਸਕੇ ਕਿ ਕੀ ਐਪ 'ਚ ਚੀਨੀ ਹਿੱਸੇਦਾਰੀ ਬਣੀ ਰਹੇਗੀ। ਦਰਅਸਲ 2024 'ਚ ਅਮਰੀਕੀ ਕਾਂਗਰਸ ਨੇ ਇੱਕ ਕਾਨੂੰਨ ਪਾਸ ਕੀਤਾ ਜਿਸ 'ਚ ਟਿਕਟੌਕ ਦੇ ਚੀਨੀ ਮਾਲਕ ਬਾਈਟਡਾਂਸ ਨੂੰ ਆਪਣਾ ਅਮਰੀਕੀ ਕਾਰੋਬਾਰ ਵੇਚਣ ਜਾਂ ਐਪ ਤੇ ਪਾਬੰਦੀ ਦਾ ਸਾਹਮਣਾ ਕਰਨ ਦੀ ਲੋੜ ਸੀ। ਇਸ ਬਿੱਲ ਤੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਨੇ ਦਸਤਖਤ ਕੀਤੇ ਸਨ। ਟਿਕਟੌਕ ਨੂੰ ਲੈ ਕੇ ਅਮਰੀਕਾ ਤੇ ਚੀਨ ਵਿਚਾਲੇ ਕੀ ਤਣਾਅ ਹੈ, ਜਾਣਦੇ ਹਾਂ। ਅਮਰੀਕਾ ਨੇ ਰਾਸ਼ਟਰੀ ਸੁਰੱਖਿਆ ਚਿੰਤਾਵਾਂ ਅਤੇ ਚੀਨੀ ਸਰਕਾਰ ਦੇ ਯੂਜ਼ਰ ਡੇਟਾ ਤੱਕ ਪਹੁੰਚ ਕਰਨ ਦੇ ਡਰ ਦਾ ਹਵਾਲਾ ਦਿੰਦਿਆਂ ਹੋਇਆਂ ਟਿਕਟੌਕ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਹੈ। ਅਮਰੀਕਾ ਚਾਹੁੰਦਾ ਹੈ ਕਿ ਉੱਥੇ ਚੱਲ ਰਹੇ ਟਿਕਟੌਕ ਦੀ ਮਾਲਕੀ ਚੀਨੀ ਕੰਪਨੀਆਂ ਦੀ ਬਜਾਏ ਅਮਰੀਕੀ ਕੰਪਨੀਆਂ ਕੋਲ ਹੋਵੇ। ਅਮਰੀਕਾ 'ਚ ਟਿਕਟੌਕ ਦੇ ਕੰਮ ਕਰਨ ਲਈ ਸ਼ਰਤ ਇਹ ਹੈ ਕਿ ਉੱਥੇ ਇਸ ਦੇ ਸੰਚਾਲਨ ਅਮਰੀਕੀ ਕੰਪਨੀਆਂ ਨੂੰ ਵੇਚੇ ਜਾਣ। ਔਰੈਕਲ, ਸਿਲਵਰ ਲੇਕ ਅਤੇ ਐਂਡਰਸਨ ਵਰਗੇ ਨਾਮ ਦਾਅਵੇਦਾਰਾਂ ਦੀ ਸੂਚੀ 'ਚ ਨੇ। ਐਪ ਦੇ ਐਲਗੋਰਿਦਮ ਅਤੇ ਆਈਪੀ ਅਧਿਕਾਰ ਚੀਨ ਦੇ ਕੋਲ ਰਹਿ ਸਕਦੇ ਨੇ, ਪਰ ਉਪਭੋਗਤਾ ਡੇਟਾ ਅਮਰੀਕਾ ਦੇ ਕੰਟਰੋਲ ਦੇ ਵਿੱਚ ਰਹੇਗਾ। ਇਹ ਸੌਦਾ ਵਪਾਰ ਯੁੱਧ ਨੂੰ ਘਟਾਉਣ ਦੀ ਯੋਜਨਾ ਦਾ ਹਿੱਸਾ ਹੈ। ਭਾਰਤ 'ਚ ਜੂਨ 2020 'ਚ ਟਿਕਟੌਕ ਤੇ ਪਾਬੰਦੀ ਲਗਾ ਦਿੱਤੀ ਗਈ ਸੀ। ਭਾਰਤ ਸਰਕਾਰ ਨੇ ਚੀਨੀ ਐਪਲੀਕੇਸ਼ਨ ਨੂੰ ਦੇਸ਼ ਦੀ ਪ੍ਰਭੂਸੱਤਾ ਅਤੇ ਸੁਰੱਖਿਆ ਦੇ ਲਈ ਖਤਰਾ ਐਲਾਨਿਆ ਸੀ। ਭਾਰਤ ਚੀਨ ਸਰਹੱਦ ਤੇ ਫੌਜੀ ਝੜਪਾਂ ਤੋਂ ਬਾਅਦ ਭਾਰਤ ਨੇ ਟਿਕਟੌਕ ਸਣੇ 59 ਚੀਨੀ ਐਪਸ ਤੇ ਪਾਬੰਦੀ ਲਗਾ ਦਿੱਤੀ ਸੀ। ਭਾਰਤ 'ਚ ਹੁਣ ਤੱਕ 500 ਤੋਂ ਵੱਧ ਚੀਨੀ ਐਪਸ ਤੇ ਪਾਬੰਦੀ ਲਗਾਈ ਗਈ ਹੈ। ਚੀਨੀ ਕੰਪਨੀ ਦੇ ਵੀਡੀਓ ਐਪ ਟਿਕਟੌਕ ਤੇ ਅਸ਼ਲੀਲਤਾ ਨੂੰ ਉਤਸ਼ਾਹਿਤ ਕਰਨ ਦਾ ਦੋਸ਼ ਲਗਾਇਆ ਗਿਆ ਸੀ। ਇਸ ਤੇ ਭਾਰਤੀਆਂ ਤੋਂ ਡੇਟਾ ਚੋਰੀ ਕਰਨ ਦੇ ਦੋਸ਼ ਵੀ ਲੱਗੇ ਸਨ। ਮਦਰਾਸ ਹਾਈ ਕੋਰਟ ਨੇ ਸ਼ੁਰੂ 'ਚ ਇਸ ਤੇ ਪਾਬੰਦੀ ਲਗਾ ਦਿੱਤੀ ਸੀ। ਪਾਬੰਦੀ ਤੋਂ ਬਾਅਦ ਟਿਕਟੌਕ ਦੀ ਮੂਲ ਕੰਪਨੀ ਬਾਈਟਡਾਂਸ ਨੇ ਸੁਪਰੀਮ ਕੋਰਟ 'ਚ ਅਪੀਲ ਕੀਤੀ, ਜਿਸ ਨੇ ਮਦਰਾਸ ਹਾਈ ਕੋਰਟ ਦੇ ਆਦੇਸ਼ ਨੂੰ ਬਰਕਰਾਰ ਰੱਖਿਆ ਹੈ।
ਭਾਰਤ 'ਚ ਪਾਬੰਦੀ ਕਾਰਨ ਇਸ ਦੀ ਮੂਲ ਕੰਪਨੀ ਬਾਈਟਡਾਂਸ ਨੂੰ ਰੋਜ਼ਾਨਾ 5 ਲੱਖ ਡਾਲਰ ਦਾ ਨੁਕਸਾਨ ਹੋ ਰਿਹਾ ਹੈ। ਮਦਰਾਸ ਹਾਈ ਕੋਰਟ ਨੇ ਕੇਂਦਰ ਸਰਕਾਰ ਨੂੰ ਪੋਰਨੋਗ੍ਰਾਫੀ ਦੇ ਪ੍ਰਚਾਰ ਦਾ ਹਵਾਲਾ ਦਿੰਦਿਆਂ ਹੋਇਆਂ ਟਿਕਟੌਕ ਦੇ ਡਾਊਨਲੋਡਿੰਗ ਤੇ ਪਾਬੰਦੀ ਲਗਾਉਣ ਦਾ ਹੁਕਮ ਦਿੱਤਾ ਸੀ। ਇਸ ਤੋਂ ਬਾਅਦ ਸੂਚਨਾ ਤੇ ਤਕਨਾਲੋਜੀ ਮੰਤਰਾਲੇ ਨੇ ਐਪਲ ਤੇ ਗੂਗਲ ਨੂੰ ਆਪਣੇ ਆਨਲਾਈਨ ਸਟੋਰਾਂ ਤੋਂ ਟਿਕਟੌਕ ਨੂੰ ਹਟਾਉਣ ਦੇ ਹੁਕਮ ਦਿੱਤੇ। ਦੋਵਾਂ ਕੰਪਨੀਆਂ ਨੇ ਐਪ ਨੂੰ ਹਟਾ ਦਿੱਤਾ। ਉਸ ਸਮੇਂ ਦੇਸ਼ 'ਚ ਟਿਕਟੌਕ ਦੇ 240 ਮਿਲੀਅਨ ਯੂਜ਼ਰ ਸਨ। ਦੂਜੇ ਪਾਸੇ ਭਾਰਤ ਤੇ ਅਮਰੀਕਾ ਵਿਚਾਲੇ ਦੁਵੱਲੀ ਵਪਾਰ ਸਮਝੌਤੇ ਬਾਰੇ ਗੱਲਬਾਤ ਹੋ ਰਹੀ ਹੈ ਤੇ ਇਸ ਗੱਲਬਾਤ ਨੂੰ ਦੋਵਾਂ ਦੇ ਵੱਲੋਂ ਹੀ ਪੋਜ਼ਿਟਿਵ ਕਰਾਰ ਦਿੱਤਾ ਜਾ ਰਿਹਾ ਹੈ। ਇਹ ਵੀ ਉਮੀਦ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੰਬੰਧਾਂ ਦੇ ਵਿੱਚ ਨਰਮੀ ਦੇਖੀ ਜਾ ਸਕਦੀ ਹੈ। ਵਪਾਰ ਸਮਝੌਤੇ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਪਹਿਲੂਆਂ ਦੇ ਉੱਤੇ ਦੋਵੇਂ ਹੀ ਦੇਸ਼ ਗੱਲ ਕਰ ਰਹੇ ਨੇ। ਦੱਸ ਦਈਏ ਕਿ ਅਮਰੀਕਾ ਦਾ ਇੱਕ ਵਫਦ ਭਾਰਤ ਦੇ ਵਿੱਚ ਇਸ ਮੀਟਿੰਗ ਵਾਸਤੇ ਆਇਆ ਹੋਇਆ ਹੈ। ਭਾਰਤ ਤੇ ਅਮਰੀਕਾ ਵਿਚਾਲੇ ਵਪਾਰਕ ਸੰਬੰਧਾਂ 'ਚ ਤਣਾਅ ਘਟਾਉਣ ਵੱਲ ਇੱਕ ਮਹੱਤਵਪੂਰਨ ਕਦਮ ਚੁੱਕਦਿਆਂ ਦੋਵਾਂ ਦੇਸ਼ਾਂ ਦੇ ਅਧਿਕਾਰੀ ਮੰਗਲਵਾਰ ਨੂੰ 7 ਘੰਟੇ ਚੱਲੀ ਮੀਟਿੰਗ 'ਚ ਵਪਾਰ ਸਮਝੌਤੇ ਲਈ ਯਤਨ ਤੇਜ਼ ਕਰਨ ਤੇ ਸਹਿਮਤ ਹੋਏ ਨੇ। ਗੱਲਬਾਤ ਨੂੰ ਵਾਪਸ ਪਟੜੀ ਤੇ ਲਿਆਉਣ ਦੇ ਮਕਸਦ ਨਾਲ ਅਮਰੀਕੀ ਵਪਾਰ ਪ੍ਰਤੀਨਿਧੀ ਬ੍ਰੈਂਡਨ ਲਿੰਚ ਦੀ ਅਗਵਾਈ ਦੇ ਵਿੱਚ ਆਏ ਅਮਰੀਕੀ ਵਪਾਰ ਪ੍ਰਤੀਨਿਧੀ ਦਫ਼ਤਰ ਦੇ ਇੱਕ ਵਫਦ ਦੀ ਇੱਥੇ ਵਣਜ ਵਿਭਾਗ ਦੇ ਅਧਿਕਾਰੀਆਂ ਨਾਲ ਮਹੱਤਵਪੂਰਨ ਮੀਟਿੰਗ ਹੋਈ। ਭਾਰਤੀ ਟੀਮ ਦੀ ਅਗਵਾਈ ਵਣਜ ਵਿਭਾਗ 'ਚ ਵਿਸ਼ੇਸ਼ ਸਕੱਤਰ ਰਾਜੇਸ਼ ਅਗਰਵਾਲ ਨੇ ਕੀਤੀ। ਵਣਜ ਅਤੇ ਉਦਯੋਗ ਮੰਤਰਾਲੇ ਦੀ ਇੱਕ ਪ੍ਰੈਸ ਰਿਲੀਜ਼ ਮੁਤਾਬਿਕ ਚਰਚਾ ਪੋਜ਼ਿਟਿਵ ਅਤੇ ਅਗਾਂਹਵਧੂ ਸੀ ਤੇ ਇਸ 'ਚ ਵਪਾਰ ਸਮਝੌਤੇ ਦੇ ਵੱਖ-ਵੱਖ ਪਹਿਲੂਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਪ੍ਰੈਸ ਰਿਲੀਜ਼ 'ਚ ਆਖਿਆ ਗਿਆ ਹੈ ਕਿ ਗੱਲਬਾਤ ਦੌਰਾਨ ਇਸ ਗੱਲ ਤੇ ਸਹਿਮਤੀ ਬਣੀ ਹੈ ਕਿ ਦੋਵਾਂ ਧਿਰਾਂ ਲਈ ਲਾਭਦਾਇਕ ਵਪਾਰ ਸਮਝੌਤੇ ਲਈ ਯਤਨ ਤੇਜ਼ ਕੀਤੇ ਜਾਣ ਤਾਂ ਜੋ ਜਲਦੀ ਹੀ ਸਾਰਥਕ ਨਤੀਜੇ ਸਾਹਮਣੇ ਆ ਸਕਣ। ਕਾਬਿਲੇ ਗੌਰ ਹੈ ਕਿ ਅਮਰੀਕਾ ਭਾਰਤ ਦਾ ਮੁੱਖ ਵਪਾਰਕ ਭਾਈਵਾਲ ਹੈ, ਪਰ ਅਮਰੀਕਾ ਵੱਲੋਂ ਭਾਰਤੀ ਵਸਤੂਆਂ ਤੇ 50% ਟੈਰਿਫ ਲਗਾਉਣ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸੰਬੰਧਾਂ 'ਚ ਖਟਾਸ ਆਈ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਦੀ ਵਪਾਰ ਨੀਤੀ ਤੇ ਕੁਝ ਅਮਰੀਕੀ ਅਧਿਕਾਰੀਆਂ ਦੇ ਸਖਤ ਬਿਆਨਾਂ ਨੇ ਦੋਵਾਂ ਧਿਰਾਂ ਵਿਚਾਲੇ ਵਪਾਰਕ ਸੰਬੰਧਾਂ 'ਚ ਤਣਾਅ ਪੈਦਾ ਕਰ ਦਿੱਤਾ ਸੀ। ਹਾਲ ਹੀ ਵਿੱਚ ਰਾਸ਼ਟਰਪਤੀ ਟਰੰਪ ਦੇ ਨਰਮ ਬਿਆਨਾਂ ਅਤੇ ਸੋਸ਼ਲ ਮੀਡੀਆ ਪੋਸਟਾਂ ਤੇ ਉਹਨਾਂ ਪ੍ਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਉਤਸ਼ਾਹਜਨਕ ਪ੍ਰਤੀਕਿਰਿਆਵਾਂ ਨੇ ਵਪਾਰਕ ਗੱਲਬਾਤ 'ਚ ਡੈੱਡਲੌਕ ਨੂੰ ਤੋੜਨ ਦਾ ਰਸਤਾ ਲੱਭਣ ਦੀ ਸੰਭਾਵਨਾ ਵਧਾ ਦਿੱਤੀ ਹੈ। ਵਣਜ ਅਤੇ ਉਦਯੋਗ ਮੰਤਰੀ ਪਿਊਸ਼ ਗੋਇਲ ਨੇ ਉਮੀਦ ਜਤਾਈ ਹੈ ਕਿ ਨਵੰਬਰ ਤੱਕ ਭਾਰਤ ਅਤੇ ਅਮਰੀਕਾ ਵਿਚਾਲੇ ਕੋਈ ਚੰਗਾ ਸਮਝੌਤਾ ਹੋ ਜਾਵੇਗਾ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਪਹਿਲਾਂ ਹੀ ਸਪਸ਼ਟ ਕਰ ਚੁੱਕੇ ਨੇ ਕਿ ਭਾਰਤ ਲਈ ਦੇਸ਼ ਦੇ ਕਿਸਾਨਾਂ, ਪਸ਼ੂ ਪਾਲਕਾਂ, ਮਛੇਰਿਆਂ ਤੇ ਛੋਟੇ ਦਰਮਿਆਨੇ ਉਦਯੋਗਾਂ ਦੇ ਹਿੱਤ ਸਭ ਤੋਂ ਉੱਤੇ ਨੇ ਤੇ ਉਹਨਾਂ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾ ਸਕਦਾ। ਤੇ ਉਧਰ ਭਾਰਤ ਦੇ ਵਿੱਚ ਲੁਧਿਆਣਾ 'ਚ ਸਥਿਤ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵੱਲੋਂ ਇੱਕ ਨਵਾਂ ਹੀ ਖੁਲਾਸਾ ਕੀਤਾ ਗਿਆ ਹੈ। ਦਰਅਸਲ ਜੀਐਮ ਮੱਕੀ ਨੂੰ ਲੈ ਕੇ ਅਪਡੇਟ ਦਿੱਤੀ ਗਈ ਹੈ। ਮੱਕੀ ਦੀ ਕਾਸ਼ਤ ਨੂੰ ਲੈ ਕੇ ਅਮਰੀਕਾ ਦੇ ਵਪਾਰ ਦੇ ਨਾਲ ਸੰਬੰਧਿਤ ਕਾਫੀ ਕੁਝ ਖੁਲਾਸੇ ਕੀਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਜੀਐਮ ਮੱਕੀ ਦੀ ਖਰੀਦ ਨੂੰ ਲੈ ਕੇ ਪਿਛਲੇ ਦਰਵਾਜ਼ੇ ਅਮਰੀਕਾ ਦੇ ਨਾਲ ਖੋਲ੍ਹੇ ਜਾ ਰਹੇ ਨੇ। ਬੇਸ਼ੱਕ ਭਾਰਤ ਨੇ ਅਮਰੀਕੀ ਵਪਾਰ ਸਕੱਤਰ ਦੀ ਮੰਗ ਮੁਤਾਬਿਕ ਅਮਰੀਕਾ ਦੀਆਂ ਖੇਤੀਬਾੜੀ ਵਸਤਾਂ, ਜਿਨ੍ਹਾਂ 'ਚ ਮੱਕੀ ਵੀ ਸ਼ਾਮਲ ਹੈ, ਉਹਨਾਂ ਨੂੰ ਖਰੀਦਣ ਤੋਂ ਸਖਤੀ ਨਾਲ ਇਨਕਾਰ ਕਰ ਦਿੱਤਾ ਹੈ। ਉਹ ਜੀਐਮ ਕਿਸਮਾਂ ਦੀਆਂ ਨੇ, ਪਰ ਲੁਧਿਆਣਾ 'ਚ ਖੇਤੀਬਾੜੀ ਯੂਨੀਵਰਸਿਟੀ 'ਚ ਇਸ ਖਰੀਫ ਸੀਜ਼ਨ ਦੌਰਾਨ ਜੈਨੇਟਿਕ ਤੌਰ ਤੇ ਸੋਧੀਆਂ ਮੱਕੀ ਦੀਆਂ ਦੋ ਕਿਸਮਾਂ ਦੇ ਫੀਲਡ ਟ੍ਰਾਇਲ ਸ਼ੁਰੂ ਹੋਣ ਵਾਲੇ ਨੇ। ਇਸ ਨਾਲ ਇਸ ਗੱਲ ਤੇ ਬਹਿਸ ਸ਼ੁਰੂ ਹੋ ਗਈ ਹੈ ਕਿ ਕੀ ਭਾਰਤ ਅਮਰੀਕਾ ਨਾਲ ਤਣਾਅ ਦਰਮਿਆਨ ਜੀਐਮ ਖੁਰਾਕੀ ਫਸਲਾਂ ਦੀ ਵਪਾਰਕ ਕਾਸ਼ਤ ਲਈ ਚੁੱਪਚਾਪ ਰਾਹ ਖੋਲ੍ਹ ਰਿਹਾ ਹੈ। ਭਾਰਤ ਨੇ ਆਪਣੇ ਕਿਸਾਨਾਂ ਦੇ ਹਿੱਤਾਂ ਦੀ ਰੱਖਿਆ ਕਰਨ ਦੀ ਸਹੁੰ ਖਾਧੀ ਹੈ। ਭਾਰਤ ਦੀ ਸਿਖਰਲੀ ਰੈਗੂਲੇਟਰ ਜੈਨੇਟਿਕ ਇੰਜੀਨੀਅਰਿੰਗ ਮੁਲਾਂਕਣ ਕਮੇਟੀ ਨੇ ਪੰਜਾਬ ਸਰਕਾਰ ਵੱਲੋਂ ਕੋਈ ਇਤਰਾਜ਼ ਨਹੀਂ ਸਰਟੀਫਿਕੇਟ ਜਾਰੀ ਕਰਨ ਤੋਂ ਬਾਅਦ ਬੇਅਰ ਫਸਲ ਸਾਇੰਸ ਦੀਆਂ ਜੜੀਆਂ ਬੂਟੀਆਂ ਨੂੰ ਸਹਿਣ ਵਾਲੇ ਅਤੇ ਕੀਟ ਰੋਕੂ ਮੱਕੀ ਦੇ ਸੀਮਤ ਫੀਲਡ ਟ੍ਰਾਇਲ ਲਈ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਤਬੀਰ ਸਿੰਘ ਗੋਸਲ ਨੇ ਅਧਿਕਾਰਿਤ ਤੌਰ ਤੇ ਆਖਿਆ ਕਿ ਯੂਨੀਵਰਸਿਟੀ ਦੀ ਭੂਮਿਕਾ ਖੋਜ ਤੱਕ ਸੀਮਤ ਹੈ, ਪਰ ਆਲੋਚਕ ਜੀਐਮ ਖੁਰਾਕੀ ਫਸਲਾਂ ਦੇ ਹੌਲੀ-ਹੌਲੀ ਕਾਨੂੰਨੀਕਰਨ ਨੂੰ ਵੇਖਦੇ ਨੇ। ਜੀਐਮ ਮੁਕਤ ਇੰਡੀਆ ਗੱਠਜੋੜ ਨੇ ਪੰਜਾਬ ਨੂੰ ਆਪਣੇ ਐਨਓਸੀ ਨੂੰ ਰੱਦ ਕਰਨ ਦੀ ਅਪੀਲ ਕੀਤੀ ਹੈ, ਜਿਸ 'ਚ ਸਿਹਤ ਅਤੇ ਵਾਤਾਵਰਣ ਦੇ ਖਤਰਿਆਂ ਕਾਰਨ ਗਲਾਈਫੋਸੇਟ ਦੀ ਵਿਕਰੀ ਤੇ 2018 ਦੀ ਪਾਬੰਦੀ ਦਾ ਹਵਾਲਾ ਦਿੱਤਾ ਗਿਆ ਹੈ। ਭਾਰਤ ਇਸ ਵੇਲੇ ਸਿਰਫ ਬੀਟੀ ਕਪਾਹ ਦੀ ਵਪਾਰਕ ਕਾਸ਼ਤ ਦੀ ਇਜਾਜ਼ਤ ਦਿੰਦਾ ਹੈ। ਹਾਲਾਂਕਿ ਕਾਨੂੰਨੀ ਚੁਣੌਤੀਆਂ ਦਰਮਿਆਨ 2022 'ਚ ਜੀਐਮ ਸਰੋਂ ਦੀ ਮਨਜ਼ੂਰੀ ਦਿੱਤੀ ਗਈ ਸੀ। ਚੌਲ, ਮੱਕੀ, ਜਵਾਰ, ਕਣਕ ਤੇ ਮੂੰਗਫਲੀ ਸਣੇ ਕਈ ਹੋਰ ਫਸਲਾਂ ਦੀਆਂ ਖੇਤਾਂ 'ਚ ਅਜ਼ਮਾਇਸ਼ਾਂ ਚੱਲ ਰਹੀਆਂ ਨੇ। ਆਲੋਚਕਾਂ ਦੀ ਦਲੀਲ ਹੈ ਕਿ ਅਜਿਹੇ ਸੀਮਤ ਅਧਿਐਨ ਹੌਲੀ-ਹੌਲੀ ਜੀਐਮ ਟੈਕਨੋਲੋਜੀ ਨੂੰ ਆਮ ਵਰਗਾ ਬਣਾਉਣਗੇ, ਜੋ ਅਮਰੀਕੀ ਪ੍ਰਸ਼ਾਸਨ ਨੂੰ ਖੁਸ਼ ਕਰਨ ਲਈ ਅਮਰੀਕੀ ਕੰਪਨੀਆਂ ਦੇ ਵਪਾਰਕ ਦਾਖਲੇ ਲਈ ਇੱਕ ਪਿਛਲੇ ਦਰਵਾਜ਼ੇ ਵਜੋਂ ਪ੍ਰਭਾਵਸ਼ਾਲੀ ਢੰਗ ਨਾਲ ਕੰਮ ਕਰਦੇ ਨੇ। ਇਹ ਕਿੰਨਾ ਮਦਦਗਾਰ ਹੋਵੇਗਾ, ਇਸ ਦਾ ਅੰਦਾਜ਼ਾ ਕੋਈ ਵੀ ਲਗਾ ਸਕਦਾ ਹੈ। ਦਿਲਚਸਪ ਗੱਲ ਤਾਂ ਇਹ ਹੈ ਕਿ ਭਾਰਤ ਮਿਆਂਮਾਰ ਤੇ ਯੂਕਰੇਨ ਤੋਂ ਮੱਕੀ ਦਰਾਮਦ ਕਰਦਾ ਰਿਹਾ ਹੈ। ਫਿਲਹਾਲ ਦੇ ਬੁਲੇਟਿਨ 'ਚ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟਿਕਟੌਕ ਆਪਣਾ ਅਮਰੀਕੀ ਕਾਰੋਬਾਰ ਵੇਚਣ ਨੂੰ ਤਿਆਰ, ਟਰੰਪ ਨੇ ਅੱਗੇ ਵਧਾਈ ਅੰਤਿਮ ਮਿਤੀ। ਭਾਰਤ ਅਮਰੀਕਾ ਵਿਚਾਲੇ ਚੱਲ ਰਹੀ ਦੁਵੱਲੀ ਗੱਲਬਾਤ, ਦੋਹਾਂ ਦੇ ਸੰਬੰਧਾਂ 'ਚ ਨਰਮੀ ਆਉਣ ਦੀ ਉਮੀਦ। ਭਾਰਤ ਅਮਰੀਕਾ ਗੱਲਬਾਤ ਦੌਰਾਨ ਵੱਡੀ ਅਪਡੇਟ, ਜੀਐਮ ਮੱਕੀ ਨੂੰ ਲੈ ਕੇ ਖੁੱਲ ਰਹੇ ਨੇ ਦਰਵਾਜ਼ੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।